ਆਉਂਦਾ ਹੀ ਹੰਸਰਾਜ ਨੂੰ ਪੈ ਗਿਆ। ਮੈਂ ਕਿਹਾ ਅੱਗੇ ਕਮੀ ਸੀ ਮੇਰੀ ਬੇਇੱਜ਼ਤੀ ਕਰਨ ਵਾਲਿਆਂ ਦੀ। ਆਉਂਦਾ ਹੀ ਹੰਸਰਾਜ ਨੂੰ ਪੈ ਗਿਆ। ਮੈਂ ਕਿਹਾ ਅੱਗੇ ਕਮੀ ਸੀ ਮੇਰੀ ਬੇਇੱਜ਼ਤੀ ਕਰਨ ਵਾਲਿਆਂ ਦੀ। ਮਜੀਠੀਆ ਰਾਮ, ਮਜੀਠੀਆ ਰਾਮ। ਆਹੋ, ਉਹ ਕਹਿੰਦਾ ਮੈਨੂੰ ਹੰਸਰਾਜ ਤੇ ਬਹੁਤ ਤਰਸ ਲਿਆਉਂਦਾ ਗਿਆ। ਮੈਂ ਹੰਸਰਾਜ ਤੇ ਬਹੁਤ ਤਰਸ ਲਿਆਉਂਦਾ ਗਿਆ। ਮੈਂ ਛਡਾਉਣਾ ਚਾਹੁੰਦਾ ਕੋਈ ਸਤਿਗੁਰਾਂ ਦੀ ਬੇਅਦਬੀ ਦਾ ਕਹਿੰਦਾ ਜੀ ਜੇ ਇੱਕ ਵਾਰੀ ਬਿਠਾ ਦਿਓ ਤਖਤ ਤੇ, ਤੇ ਕੀਤਾ ਕੱਖ ਵੀ ਨਹੀਂ ਕਿਸੇ ਨੇ, ਡੱਕਾ ਨਹੀਂ ਤੋੜਿਆ ਜੀ। ਤੇ ਜੇ ਨਹੀਂ ਕੀਤਾ ਤੇ ਜਿਹੜਾ ਕਰਦਾ ਆ, ਜਿਹੜਾ ਤੁਹਾਡਾ ਫਿਕਰ ਕਰਦਾ ਹੈ, ਕਿ ਉਹਦੇ ਤੇ ਯਕੀਨ ਕਰ। ਧਰਤੀ ਮੈਂ ਇਸ ਕਰਕੇ ਕਿਹਾ ਕਿ ਇੱਥੇ ਅਸੀਂ ਲੱਗੀਆਂ ਲਗਾਈਆਂ ਫੈਕਟਰੀਆਂ ਬੰਦ ਕਰਾਈ ਜਾਂਦੇ ਹਾਂ, ਲੱਗੇ ਲਗਾਏ ਪ੍ਰੋਜੈਕਟ ਬੰਦ ਕਰਾਈ ਜਾਂਦੇ ਹਾਂ। ਅਸੀਂ ਫੇਰ ਚਾਹੁੰਦੇ ਹਾਂ ਉੱਦਾਂ ਦੇ ਅਸੀਂ ਟਿੱਬਿਆਂ 'ਚ ਫਿਰੀਏ ਜਿੱਥੇ ਵਾਵਰੋਲੇ ਹੀ ਉੱਡਦੇ ਸੀ। ਉਹ ਮੋਟਰਵੇ ਬਣਾਈ ਜਾਂਦਾ, ਉਹ ਕਹਿੰਦਾ ਗਰੀਬਾਂ ਨੂੰ ਸੁੱਖ ਦਾ ਸਾਹ ਆ ਜਾਵੇ, ਉਹ ਕਿਸਾਨਾਂ ਦੇ ਖਾਤੇ ਵਿੱਚ 2000 ਰੁਪਈਆ ਪਾ ਰਿਹਾ, ਕਰਜ਼ੇ ਕੁਰਜ਼ੇ ਵੀ ਮਾਫ ਕਰ ਦੇਣਗੇ। ਤੇ ਆਪਾਂ ਵੀ ਕੱਲ੍ਹ ਹੀ ਉਹਨੂੰ ਐਵੇਂ ਬਿਨਾਂ ਗੱਲ ਤੋਂ ਨਿੰਦੀ ਜਾਈਏ। ਇਸ ਕਰਕੇ ਜੇ ਪਰਖ ਲਿਆ ਤੇ ਐਤਕੀ ਸਿਰਫ ਇੱਕ ਵਾਰੀ ਯਕੀਨ ਕਰ ਲਓ, ਉਹ ਨੁਹਾਰ ਬਦਲ ਦੇਗਾ ਪੰਜਾਬ ਦੀ। ਨਹੀਂ ਕਿਸੇ ਜ਼ਮਾਨੇ ਅਸੀਂ ਪ੍ਰਾਇਮਰੀ 'ਚ ਪੜ੍ਹਦੇ ਸੀ ਜਦੋਂ ਕਹਿੰਦੇ ਦੇਸਾਂ 'ਚੋਂ ਦੇਸ ਪੰਜਾਬ ਨਹੀਂ ਸਹੀ, ਉਹ ਦੇਸ ਪੰਜਾਬ ਸੀ ਆਪਣੇ ਆਪ ਵਿੱਚ, ਸੂਬਾ ਨਹੀਂ ਸੀਗਾ ਇਹ। ਕਿੱਥੋਂ ਕਿੱਥੇ ਚਲੇ ਗਿਆ, ਕਿੱਥੋਂ ਕਿੱਥੇ ਪਹੁੰਚ ਗਿਆ। ਤੇ ਆਈਲੈਟਸ ਕਰਕੇ ਹੁਣ ਤਾਂ ਪੇ ਦੇ ਪੁੱਤੇ ਏਜੰਟ ਨੇ ਕਿਹਾ ਆਈਲੈਟਸ ਨਾ ਕਰੋ, ਭੱਜੋ ਇੱਥੋਂ। ਜਿਹੜੇ ਬੱਚੇ ਪੈਸੇ ਨਹੀਂ ਖਰਚ ਸਕਦੇ ਨਾ ਪੜ੍ਹਾਈ ਤੇ ਨਾ ਆਈਲੈਟਸ ਕਰ ਸਕਦੇ ਆ, ਜਾਂ ਜਿਨ੍ਹਾਂ ਨੂੰ ਡਿਗਰੀਆਂ ਮਿਲ ਗਈਆਂ ਉਹਨਾਂ ਨੂੰ ਰੁਜ਼ਗਾਰ ਨਹੀਂ ਮਿਲ ਰਿਹਾ, ਨੌਕਰੀ ਨਹੀਂ ਮਿਲ ਰਹੀ, ਉਹ ਫਿਰ ਨਸ਼ਿਆਂ ਵੱਲ ਜਾਂਦੇ ਆ। ਆਹ ਇਲਾਜ ਆ, ਹੋਰ ਕੋਈ ਇਲਾਜ ਨਹੀਂ। ਜਿਹੜਾ ਕਹਿੰਦੇ ਇੱਕ ਵਾਰੀ ਸਾਨੂੰ ਵੋਟਾਂ ਪਾਓ, ਚੌ ਦੇਖਦਾ ਮੈਂ ਵੀ ਤੂੰ ਕੀ ਛਕਿਆ ਹੋਇਆ ਹੈ। ਅੱਜ ਮੈਂ ਵੀਡੀਓ ਦੇਖੀ, ਬੜਾ ਹੈਰਾਨ ਰਹਿ ਗਿਆ ਰਕੇਸ਼ ਜੀ, ਮੈਨੂੰ ਉਮੀਦ ਨਹੀਂ ਸੀ। ਉਹ ਕੀ ਉਹ ਬਿਮਾਰ ਊਠ ਵਰਗਾ ਫਿਰਦਾ ਵਾ, ਉਹ ਬਿਮਾਰ ਜਿਹਾ ਊਠ ਵਰਗਾ ਉਹਦਾ ਮੂੰਹ ਆ ਲੰਬਾ ਜਿਹਾ, ਉਹ ਜਿਹੜਾ ਜਿਹਾ ਕਿਸੇ ਦਾ ਸਾਲਾ ਸੂਲਾ ਲੱਗਦਾ ਇੱਥੇ ਲੰਬੀ ਵਾਲਿਆਂ ਦਾ। ਕੀ ਨਾਮ ਉਹਦਾ? ਮਜੀਠੀਆ ਰਾਮ, ਮਜੀਠੀਆ ਰਾਮ। ਆਹੋ, ਉਹ ਕਹਿੰਦਾ ਮੈਨੂੰ ਹੰਸਰਾਜ ਤੇ ਬਹੁਤ ਤਰਸ ਲਿਆਉਂਦਾ ਗਿਆ, ਉਹ ਤੋਂ ਤਰਸ ਲਿਆਉਂਦਾ ਗਿਆ, ਉਹ ਤੋਂ ਤਰਸ ਲਿਆਉਂਦਾ ਗਿਆ। ਤਾਂ ਤੈਨੂੰ ਨਹੀਂ ਤਰਸ ਨਹੀਂ, ਮੈਨੂੰ ਹੰਸਰਾਜ ਤੇ ਹਾਸਾ ਬਹੁਤ ਆਉਂਦਾ, ਕਹਿੰਦਾ ਮਿੰਟ ਰਾਜ ਮਿੰਟ। ਉਹ ਮੈਂ ਕਿਹਾ ਹੱਸ ਨਾ ਰੋ ਆਪਣੀ ਭੈਣ ਦੀ ਹਾਲਤ, ਭਾਈਏ ਦੇ ਹਾਲਤ ਤੇ। ਵੱਡਾ ਬਾਦਲ ਸੀਗਾ, ਥੋੜਾ ਉਹ ਸੰਭਾਲ ਗਿਆ, ਤੁਸੀਂ ਤਾਂ ਬੇੜਾ ਗਰਕ ਕੀਤਾ। ਉਹ ਕਦੇ ਕੱਲ ਪਰਸੋਂ ਹੀ ਆਇਆ, ਲੇਟ ਹੀ ਆਇਆ, ਆਉਂਦਾ ਹੀ ਹੰਸਰਾਜ ਨੂੰ ਪੈ ਗਿਆ। ਮੈਂ ਕਿਹਾ ਅੱਗੇ ਕਮੀ ਸੀ ਮੇਰੀ ਬੇਇੱਜ਼ਤੀ ਕਰਨ ਵਾਲਿਆਂ ਦੀ, ਤੂੰ ਵੀ ਆ ਗਿਆ। ਆ ਹੰਸਰਾਜ ਜੇਗਾ ਆਇਆ, ਉਹ ਤੂੰ ਵੀ ਆ ਗਿਆ। ਆ ਹੰਸਰਾਜ ਜੇਗਾ ਆਇਆ, ਉਹ ਤੂੰ ਵੀ ਆ ਗਿਆ। ਆ ਹੰਸਰਾਜ ਜੇਗਾ ਆਇਆ, ਉਹ ਤੂੰ ਵੀ ਆ ਗਿਆ। ਆ ਹੰਸਰਾਜ ਜੇਗਾ ਆਇਆ। ਬੋਲਦਾ ਉਹ ਊਠ ਵਰਗਾ ਮੂੰਹ, ਬਿਮਾਰ ਊਠ ਵਰਗਾ ਮੂੰਹ ਆ ਉਹਦਾ, ਐਡਾ ਮੂੰਹ ਹੀ ਨਹੀਂ ਖਤਮ ਹੁੰਦਾ। ਉਹ ਮੈਂ ਕਿਹਾ ਤੂੰ ਤਾਂ ਆਪਣੇ ਮੂੰਹ ਚੋਂ ਪਲਾਟ ਕੱਟ ਦਿਆ ਕਰ ਗਰੀਬਾਂ ਨੂੰ, ਫੇਰ ਬਚ ਜਾਣਾ ਥੋੜਾ ਜਿਹਾ। ਗਰੀਬਾਂ ਦੇ ਇੰਨੇ ਇੰਨੇ ਮੂੰਹ, ਇਹਨਾਂ ਦੇ ਐਡੇ ਐਡੇ ਹੋਏ ਹੋਏ ਬੜੇ ਮੂੰਹ। ਹੰਸਰਾਜ ਤਾਂ ਮੈਨੂੰ ਹਾਸਾ ਆਉਂਦਾ ਆ, ਮੇਰਾ ਭਾਈ ਨਾਲ ਰਹਿੰਦਾ ਸੀਗਾ, ਅਸੀਂ ਤਾਂ ਉਦੋਂ ਪੰਜੀ ਵੀ ਨਹੀਂ ਸੀ ਉਹਦੇ ਘਰ ਛੱਡੀ, ਫੇਰ ਕਾਇਮ ਹੋ ਗਿਆ। ਬੋਲਦਾ ਦੇਖੋ ਕਿੱਦਾਂ। ਉਹ ਤੂੰ ਸੁਰਤ ਕਰ, ਹੋਸ਼ ਨੂੰ ਹੱਥ ਮਾਰ, ਮਾਮੀ ਤੇਰੀ ਕਿਤੇ ਕੇਲੇ ਲਈ ਆਉਂਦੀ ਆ। ਚੱਕਿਆ ਮਜੀਠੀਆ ਫਿਰ ਬਣੇ ਫਿਰਦੇ ਖੱਬੀ ਖਾਨ। ਲੋਕਾਂ ਦਾ ਲੁੱਟ ਕੇ ਜਿਹੜਾ ਸਰ ਆਪਣੇ ਆਪ ਨੂੰ ਸਾਹ ਵਿਖਾਵੇ, ਲਾਹਨਤ ਐਸੇ ਸਾਹਿਬ ਦੇ। ਇੱਕ ਮਜ਼ਦੂਰ ਆ, ਪਤਲੀ ਦਾਲ ਮਸਰਾਂ ਦੀ ਨਾਲ ਵੀ ਰੋਟੀ ਖਾ ਲੈਂਦਾ, ਉਹ ਸਰਦਾਰ ਆ ਮੇਰੀ ਨਜ਼ਰ ਵਿੱਚ। ਉਹ ਦਸਾਂ ਨਹੁੰਆਂ ਦੀ ਕਿਰਤ ਕਰੋ, ਗੁਰੂ ਨਾਨਕ ਸਾਹਿਬ ਨੂੰ ਮੰਨਦਾ। ਗੁਰੂ ਨਾਨਕ ਸਾਹਿਬ ਦਾ ਹੁਕਮ ਸੀ ਕਿਰਤ ਕਰੋ, ਜਿੰਨੀ ਵੀ ਹੈ ਦੋ ਆ ਇੱਕ ਵੰਡ ਦਿਓ, ਵੰਡੋ, ਨਾਮ ਜਪੋ। ਉਹ ਆ ਹੋਇਆ ਸਰਦਾਰ, ਇਹ ਕੀ ਸਰਦਾਰੀਆਂ? ਔਰ ਅੰਗਰੇਜ਼ਾਂ ਦੇ ਪਹਿਲਾਂ ਪਿੱਠੂ ਜਾਵੇ ਤਾਂ ਉਹ ਹੀ ਸੂਤ ਕਰਦਾ ਉਹ ਜੁਗਨੂ ਮੇਰਾ ਭਰਾ। ਮੈਂ ਤਾਂ ਇੱਦਾਂ ਦਾ ਸ਼ੁਰੂ ਨਹੀਂ ਹੋ ਸਕਦਾ ਲੈਕਚਰ, ਪਰ ਮੈਂ ਬੜਾ ਖੁਸ਼, ਬੜਾ ਮੈਨੂੰ ਅਜੀਬ ਲੱਗਿਆ। ਮੈਂ ਕਿਹਾ ਛੱਜ ਤੋਂ ਬੋਲੇ, ਛਾਣਨੀ ਕਿਉਂ ਬੋਲੇ ਹੋਏ? ਜੇ ਤੂੰ ਆ ਹੀ ਗਿਆ, ਆਇਆ ਵੀ ਬੜੀ ਲੇਟ ਆ, ਭੈਣ ਨਾ ਖੜੀ ਹੁੰਦੀ ਤੇ ਖਰੇ ਕਿੱਦਾਂ ਤੈਨੂੰ ਨਹੀਂ ਤਰਸ ਨਹੀਂ ਮੈਨੂੰ। ਹੰਸਰਾਜ ਤੇ ਹਾਸਾ ਬਹੁਤ ਆਉਂਦਾ, ਕਹਿੰਦਾ ਮਿੰਟ ਰਾਜ ਮਿੰਟ। ਉਹ ਮੈਂ ਕਿਹਾ ਹੱਸ ਨਾ ਰੋ ਆਪਣੀ ਭੈਣ ਦੀ ਹਾਲਤ, ਭਾਈਏ ਦੇ ਹਾਲਤ ਤੇ। ਵੱਡਾ ਬਾਦਲ ਸੀਗਾ, ਥੋੜਾ ਉਹ ਸੰਭਾਲ ਗਿਆ, ਤੁਸੀਂ ਤਾਂ ਬੇੜਾ ਗਰਕ ਕੀਤਾ। ਉਹ ਕਦੇ ਕੱਲ ਪਰਸੋਂ ਹੀ ਆਇਆ, ਲੇਟ ਹੀ ਆ।